ਅਕਸਰ ਹੀ ਹੁਣ ਤੱਕ ਤੁਸੀਂ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਤਾਂ ਦੇਖੇ ਹੋਣਗੇ, ਪਰ ਹੁਣ ਇੱਕ ਵੱਖਰੇ ਹੀ ਲੰਗਰ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਟਰਾਲੀਆਂ ਦੇ ਵਿੱਚ ਜਲੇਬੀਆਂ, ਬਦਾਣਾ ਤੇ ਕਈ ਹੋਰ ਤਰ੍ਹਾਂ ਦੀਆਂ ਚੀਜ਼ਾਂ ਦਿਖਾਈ ਦੇ ਰਹੀਆਂ ਨੇ। ਦਰਅਸਲ ਇਹ ਲੰਗਰ ਇਨਸਾਨਾਂ ਲਈ ਨਹੀਂ, ਸਗੋਂ ਪਾਣੀ ਵਿੱਚ ਰਹਿੰਦੇ ਜੀਵਾਂ ਲਈ ਲਗਾਇਆ ਗਿਆ ਅਤੇ ਇਹ ਸਾਰਾ ਕੁਝ ਹੀ ਪਾਣੀ ਵਿੱਚ ਰਹਿੰਦੇ ਵੱਖ-ਵੱਖ ਤਰ੍ਹਾਂ ਦੇ ਜੀਵਾਂ ਨੂੰ ਖਵਾਇਆ ਗਿਆ। ਸੋ ਜਿੱਥੇ ਇੱਕ ਪਾਸੇ ਲੋਕਾਂ ਨੇ ਵੱਖਰੀ ਤਰ੍ਹਾਂ ਦਾ ਇਹ ਲੰਗਰ ਲਾ ਕੇ ਪੁੰਨ ਦਾ ਕੰਮ ਕੀਤਾ ਹੈ, ਉੱਥੇ ਹੀ ਦੂਜੇ ਪਾਸੇ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਇਹ ਪੁੰਨ ਨਹੀਂ, ਮੂਰਖਤਾ ਏ। ਇਹ ਸਭ ਕੁਝ ਪਾਣੀ ਵਾਲੇ ਜਾਨਵਰਾਂ ਦੇ ਖਾਣ ਲਈ ਨਹੀਂ ਬਣਿਆ। ਜਾਨਵਰ ਤੇਲ ਵਿੱਚ ਬਣੀਆਂ ਇਹ ਚੀਜ਼ਾਂ ਖਾ ਕੇ ਬਿਮਾਰ ਹੋਣਗੇ। ਅਤੇ ਕੋਈ ਕਹਿ ਰਿਹਾ ਹੈ ਕਿ ਪਾਣੀ ਵਾਲੇ ਜਾਨਵਰਾਂ ਨੂੰ ਤਾਂ ਕੁਦਰਤ ਸ਼ੁਰੂ ਤੋਂ ਹੀ ਆਪਣਾ ਭੋਜਨ ਦਿੰਦੀ ਆਈ ਏ, ਇਹਨਾਂ ਨੂੰ ਚਾਹੀਦਾ ਸੀ ਕਿ ਕਿਸੇ ਗਰੀਬ ਦੀ ਕੋਈ ਮਦਦ ਕਰ ਦਿੰਦੇ, ਭੁੱਖੇ ਲੋਕਾਂ ਦਾ ਢਿੱਡ ਭਰ ਦਿੰਦੇ। ਸੋ ਹਰ ਕਿਸੇ ਦੇ ਆਪੋ ਆਪਣੇ ਵੱਖੋ ਵੱਖਰੇ ਵਿਚਾਰ ਹੁੰਦੇ ਨੇ, ਪਰ ਤੁਹਾਡੇ ਇਸ ਲੰਗਰ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।